ਸ਼ਲੋਕ ਮਹੱਲਾ ਤੀਜਾ। ਗੁਰਮੁਖ ਮਲ੍ਹਾਰ ਰਾਗ ਜੋ ਕਰਹਿ, ਤਿਨ ਮਨ ਤਨ ਸੀਤਲ ਹੋਏ। ਗੁਰ ਸ਼ਬਦੀ ਏਕ ਪਛਾਣਿਆ, ਏਕੋ ਸੱਚਾ ਸੋਏ। ਮਨ ਤਨ ਸੱਚਾ ਸੱਚ ਮਨ, ਸੱਚੇ ਸੱਚੀ ਸੋਏ। ਅੰਦਰ ਸੱਚੀ ਭਗਤ ਹੈ, ਸਹਜੇ ਹੀ ਪਤ ਹੋਏ। ਕਲ ਜੁਗ ਮਹਿ ਘੋਰ ਅੰਧਾਰ ਹੈ, ਮਨਮੁਖ ਰਾਹ ਨ ਕੋਏ। ਸੇ ਵਡ ਭਾਗੀ ਨਾਨਕਾ, ਜਿਨ ਗੁਰਮੁਖ ਪ੍ਰਗਟ ਹੋਏ। ਮਹੱਲਾ ਤੀਜਾ। ਇੰਦ ਵਰਸੈ ਕਰ ਦਇਆ, ਲੋਕਾਂ ਮਨ ਉਪਜੈ ਚਾਉ। ਜਿਸ ਕੈ ਹੁਕਮ ਇੰਦ ਵਰਸਦਾ, ਤਿਸ ਕੈ ਸਦ ਬਲਿਹਾਰੈ ਜਾਉ। ਗੁਰਮੁਖ ਸ਼ਬਦ ਸੰਭਾਲੀਐ, ਸੱਚੇ ਕੇ ਗੁਣ ਗਾਓ। ਨਾਨਕ ਨਾਮ ਰਤੇ ਜਨ ਨਿਰਮਲੇ, ਸਹਜੇ ਸੱਚ ਸਮਾਉ। ਪੌੜੀ। ਪੂਰਾ ਸਤਿਗੁਰ ਸੇਵ ਪੂਰਾ ਪਾਇਆ, ਪੂਰੈ ਕਰਮ ਧਿਆਏ, ਪੂਰਾ ਸ਼ਬਦ ਮਨ ਵਸਾਇਆ। ਪੂਰੈ ਗਿਆਨ ਧਿਆਨ ਮੈਲ ਚੁਕਾਇਆ, ਹਰ ਸਰ ਤੀਰਥ ਜਾਣ ਮਨੁਆ ਨਾਇਆ। ਸ਼ਬਦ ਮਰੈ ਮਨ ਮਾਰ, ਧਨ ਜਣੇਂਦੀ ਮਾਇਆ। ਦਰ ਸੱਚੈ ਸਚਿਆਰ ਸੱਚਾ ਆਇਆ, ਪੁੱਛ ਨ ਸਕੈ ਕੋਏ ਜਾਂ ਖਸਮੈ ਭਾਇਆ। ਨਾਨਕ ਸੱਚ ਸਲਾਹ ਲਿਖਿਆ ਪਾਇਆ। ਸ਼ਲੋਕ ਮਹੱਲਾ ਪਹਿਲਾ। ਕੁਲਹਾਂ ਦੇਂਦੇ ਬਾਬਲੇ, ਲੈਂਦੇ ਵੱਡੇ ਨਿਲੱਜ। ਚੂਹਾ ਖੰਡ ਨਾ ਮਾਵਈ, ਤਿੱਕਲ ਬੰਨੈ ਛੱਜ। ਦੇਣ ਦੁਆਈ ਸੇ ਮਰਹਿ, ਜਿਨ ਕਉ ਦੇਨ ਸੇ ਜਾਹੇ। ਨਾਨਕ ਹੁਕਮ ਨਾ ਜਾਪਈ, ਤਿੱਥੈ ਜਾਏ ਸਮਾਹੇ। ਫਸਲ ਅਹਾੜੀ ਏਕ ਨਾਮ, ਸਾਵਣੀ ਸਚ ਨਾਉ। ਮੈਂ ਮਹਦੂਦ ਲਿਖਾਇਆ, ਖਸਮੈ ਕੈ ਦਰ ਜਾਏ। ਦੁਨੀਆ ਕੇ ਦਰ ਕੇਤੜੇ, ਕੇਤੇ ਆਵਹਿ ਜਾਹਿ। ਕੇਤੇ ਮੰਗਹਿ ਮੰਗਤੇ, ਕੇਤੇ ਮੰਗ ਮੰਗ ਜਾਹੇ। ਮਹੱਲਾ ਪਹਿਲਾ। ਸੌ ਮਣ ਹਸਤੀ ਘਿਓ ਗੁੜ ਖਾਵੈ, ਪੰਜ ਸੈ ਦਾਣਾ ਖਾਏ। ਡੱਕੈ ਫੂਕੈ ਖੇ ਉਡਾਵੈ, ਸਾਹ ਗਇ ਪਛਤਾਏ। ਅੰਧੀ ਫੂਕ ਮੁਈ ਦੇਵਾਨੀ, ਖਸਮ ਮਿੱਟੀ ਫਿਰ ਭਾਨੀ। ਅੰਧ ਗੁਲਾ ਚਿੜੀ ਕਾ ਚੁਗਣ, ਗੈਣ ਚੜੀ ਬਿਲ ਲਾਏ। ਖਸਮੈ ਭਾਵੈ ਓਹਾ ਚੰਗੀ, ਜੇ ਕਰੇ ਖੁਦਾਏ ਖੁਦਾਏ। ਸਕਤਾ ਸ਼ੀਂਹ ਮਾਰੇ ਸੈ ਮਿਰਿਆ, ਸਭ ਪਿੱਛੈ ਪੈ ਖਾਏ। ਹੋਏ ਸਤਾਣਾ ਘੁਰੈ ਨ ਮਾਵੈ, ਸਾਹ ਗਇ ਪਛਤਾਏ। ਅੰਧਾ ਕਿਸਨੂੰ ਬੁੱਕ ਸੁਣਾਵੈ, ਖਸਮੈ ਮੂਲ ਨ ਭਾਵੈ। ਅਕ ਸਿਉ ਪ੍ਰੀਤ ਕਰੇ ਅਕ ਤਿੱਡਾ, ਅਕ ਡਾਲੀ ਬਹਿ ਖਾਏ। ਖਸਮੈ ਭਾਵੈ ਉਹ ਚੰਗਾ, ਜੇ ਕਰੇ ਖੁਦਾਏ ਖੁਦਾਏ। ਨਾਨਕ ਦੁਨੀਆ ਚਾਰ ਦਿਹਾੜੇ, ਸੁਖ ਕੀਤਾ ਦੁਖ ਹੋਈ। ਗੱਲਾਂ ਵਾਲੇ ਹੈਨ ਕਨਹੇਰੇ, ਛੱਡ ਨਾ ਸਕੈ ਕੋਈ। ਮੱਖੀ ਮਿੱਠੈ ਮਰਣਾ, ਜਿਨ ਤੂੰ ਰਖਹਿ ਤਿਨ ਨੇੜ ਨ ਆਵੈ, ਤਿਨ ਭਉ ਸਾਗਰ ਤਰਣਾ। ਪੌੜੀ। ਅਗੰਮ ਅਗੋਚਰ ਤੂੰ ਧਣੀ, ਸੱਚਾ ਅਲਖ ਅਪਾਰ। ਤੂੰ ਦਾਤਾ ਸਭ ਮੰਗਤੇ, ਇੱਕੋ ਦੇਵਨਹਾਰ। ਜਿਨੀ ਸੇਵਿਆ ਤਿਨੀ ਸੁਖ ਪਾਇਆ, ਗੁਰਮਤੀ ਵਿਚਾਰ। ਇਕ ਨਾਮੁ ਤੁਧ ਏਵੈ ਪਾਵੰਦਾ, ਮਾਇਆ ਨਾਲ ਪਿਆਰ। ਗੁਰ ਕੈ ਸ਼ਬਦ ਸਲਾਹੀਐ, ਅੰਤਰ ਪ੍ਰੇਮ ਪਿਆਰ। ਵਿਣ ਪ੍ਰੀਤੀ ਭਗਤ ਨ ਹੋਵਈ, ਵਿਣ ਸਤਿਗੁਰ ਨਾ ਲੱਗੈ ਪਿਆਰ। ਤੂੰ ਪ੍ਰਭ ਸਭ ਤੁਧ ਸੇਵੰਦੇ, ਇਕ ਢਾਡੀ ਕਰੇ ਪੁਕਾਰ। ਦੇਹ ਦਾਨ ਸੰਤੋਖੀਆ, ਸੱਚਾ ਨਾਮ ਮਿਲੈ ਆਧਾਰ। ਸ਼ਲੋਕ ਮਹੱਲਾ ਪਹਿਲਾ। ਰਾਤੀ ਕਾਲ ਘਟੈ ਦਿਨ ਕਾਲ, ਸਿਜੈ ਕਾਇਆ ਹੋਏ ਪਰਾਲ। ਵਰਤਣ ਵਰਤਿਆ ਸਰਬ ਜੰਜਾਲ, ਭੁੱਲਿਆ ਚੁੱਕ ਗਿਆ ਤਪਤਾਲ। ਅੰਧਾ ਝਖ ਝਖ ਪਿਆ ਚੇਰ, ਪਿਛੈ ਰੋਵਹਿ ਲਿਆਵਹਿ ਫੇਰ। ਬਿਨ ਬੂਝੈ ਕਿਛ ਸੂਝੈ ਨਾਹੀ, ਮੋਇਆ ਰੋਹੇ ਰੋਂਦੇ ਮਰ ਜਾਹੀ। ਨਾਨਕ ਖਸਮੈ ਏਵੈ ਭਾਵੈ, ਸੇਈ ਮੋਏ ਜਿਨ ਚਿਤ ਨਾ ਆਵੈ। ਮਹੱਲਾ ਪਹਿਲਾ। ਮੁਆ ਪਿਆਰ ਪ੍ਰੀਤ ਮੁਈ, ਮੁਆ ਵੈਰਵਾਦੀ। ਵਨ ਗਿਆ ਰੂਪ ਵਿਣਸਿਆ, ਦੁਖੀ ਦੇ ਰੁਲੀ। ਕਿੱਥੋਂ ਆਇਆ ਕਹਿ ਗਿਆ, ਕਿਹ ਨਾ ਸੀਓ ਕਹਿ ਸੀ। ਮਨ ਮੁਖ ਗੱਲਾਂ ਗੋਈਆਂ, ਕੀਤਾ ਚਾਉ ਰਲੀ। ਨਾਨਕ ਸੱਚੇ ਨਾਮ ਬਿਨ, ਸਿਰ ਖੁਰ ਪਤ ਪਾਟੀ। ਪੌੜੀ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਅੰਟੇ ਹੋਏ ਸਖਾਈ। ਬਾਝ ਗੁਰੂ ਜਗਤ ਬੌਰਾਨਾ, ਨਾਮੈ ਸਾਰ ਨਾ ਪਾਈ। ਸਤਿਗੁਰ ਸੇਵਹਿ ਸੇ ਪਰਵਾਣ, ਜਿਨ ਜੋਤੀ ਜੋਤ ਮਿਲਾਈ। ਸੋ ਸਾਹਿਬ ਸੋ ਸੇਵਕ ਤੇਹਾ, ਜਿਸ ਭਾਣਾ ਮਨ ਵਸਾਈ। ਆਪਣੇ ਭਾਣੇ ਕਹੋ ਕਿਨ ਸੁਖ ਪਾਇਆ, ਅੰਧਾ ਅੰਧ ਕਮਾਈ। ਵਿਖਿਆ ਕਦੇ ਹੀ ਰੱਜੈ ਨਾਹੀ, ਮੂਰਖ ਭੁਖ ਨਾ ਜਾਈ। ਦੂਜੈ ਸਭ ਕੋ ਲਗ ਵਿਗੁਤਾ, ਬਿਨ ਸਤਿਗੁਰ ਬੂਝ ਨਾ ਪਾਈ। ਸਤਿਗੁਰ ਸੇਵੇ ਸੋ ਸੁਖ ਪਾਏ, ਜਿਸਨੋ ਕਿਰਪਾ ਕਰੇ ਰਜ਼ਾਈ। ਸ਼ਲੋਕ ਮਹੱਲਾ ਪਹਿਲਾ। ਸ਼ਰਮ ਧਰਮ ਦੋਇ ਨਾਨਕਾ, ਜੇ ਧਨ ਪੱਲੇ ਪਾਏ। ਸੋ ਧਨ ਮਿੱਤਰ ਨਾ ਕਾਂਢੀਐ, ਜਿਤ ਸਿਰ ਚੋਟਾਂ ਖਾਏ। ਜਿਨ ਕੈ ਪੱਲੇ ਧਨ ਵਸੈ, ਤਿਨ ਕਾ ਨਾਉ ਫਕੀਰ। ਜਿਨ ਕੈ ਹਿਰਦੈ ਤੂੰ ਵਸਹਿ, ਤੇ ਨਰ ਗੁਣੀ ਗਹੀਰ। ਮਹੱਲਾ ਪਹਿਲਾ। ਦੁਖੀ ਦੁਨੀ ਸਹੇੜੀਐ, ਜਾਏ ਤਾਂ ਲੱਗਹਿ ਦੁਖ। ਨਾਨਕ ਸੱਚੇ ਨਾਮ ਬਿਨ ਕਿਸੈ ਨ ਲੱਥੀ ਭੁੱਖ। ਰੂਪੀ ਭੁੱਖ ਨਾ ਉਤਰੈ, ਜਾਂ ਦੇਖਾਂ ਤਾਂ ਭੁੱਖ। ਜੇਤੇ ਰਸ ਸਰੀਰ ਕੇ, ਤੇਤੇ ਲੱਗਹਿ ਦੁਖ। ਮਹੱਲਾ ਪਹਿਲਾ। ਅੰਧੀ ਕੰਮੀ ਅੰਧ ਮਾਨੋ, ਮਨ ਅੰਧੈ ਤਨ ਅੰਧ। ਚਿੱਕੜ ਲਾਇਆ ਕਿਆ ਥੀਐ, ਜਾਂ ਟੁੱਟੈ ਪੱਥਰ ਬੰਦ। ਬੰਦ ਟੁੱਟਾ ਬੇੜੀ ਨਹੀਂ, ਨਾ ਤੁਲਹਾ ਨਾ ਹਾਥ। ਨਾਨਕ ਸੱਚੇ ਨਾਮ ਵਿਣ ਕੇਤੇ ਡੁੱਬੇ ਸਾਥ। ਮਹੱਲਾ ਪਹਿਲਾ। ਲੱਖ ਮਣ ਸੋਇਨਾ ਲੱਖ ਮਣ ਰੂਪਾ, ਲੱਖ ਸ਼ਾਹਾਂ ਸਿਰ ਸ਼ਾਹ। ਲੱਖ ਲਸ਼ਕਰ ਲੱਖ ਵਾਜੇ ਨੇਜੇ, ਲੱਖੀ ਘੋੜੀ ਪਾਤਸ਼ਾਹ। ਜਿੱਥੈ ਸਾਇਰ ਲੰਘਣਾ, ਅਗਨ ਪਾਣੀ ਅਸਗਾਹ। ਕੰਧੀ ਦਿਸ ਨ ਆਵਈ, ਤਾਹੀ ਪਵੈ ਕਹਾਹ। ਨਾਨਕ ਉਥੈ ਜਾਣੀਐ, ਸ਼ਾਹ ਕੇਈ ਪਾਤਸ਼ਾਹ। ਪੌੜੀ। ਇਕਨਾ ਗਲੀ ਜੰਜੀਰ ਬਾਂਦਰ ਬਾਣੀਐ, ਬੱਧੇ ਛੁੱਟਹਿ ਸੱਚ ਸੱਚ ਪਛਾਣੀਐ। ਲਿਖਿਆ ਪੱਲੇ ਪਾਏ ਸੋ ਸੱਚ ਜਾਣੀਐ, ਹੁਕਮੀ ਹੋਏ ਨਿਬੇੜ ਗਿਆ ਜਾਣੀਐ। ਭੌਜਲ ਤਾਰਨ ਹਾਰ ਸ਼ਬਦ ਪਛਾਣੀਐ, ਚੋਰ ਜਾਰ ਜੂਆਰ ਪੀੜੇ ਘਾਣੀਐ। ਨਿੰਦਕ ਲਾ ਇਤਬਾਰ ਮਿਲੇ ਹੜਵਾਣੀਐ, ਗੁਰਮੁਖ ਸੱਚ ਸਮਾਏ ਸੋ ਦਰਗਹ ਜਾਣੀਐ। ਸ਼ਲੋਕ ਮਹੱਲਾ ਦੂਜਾ। ਨਾਉ ਫਕੀਰੈ ਪਾਤਸ਼ਾਹ, ਮੂਰਖ ਪੰਡਿਤ ਨਾਉ। ਅੰਧੇ ਕਾ ਨਾਉ ਪਾਰਖੂ, ਏਵੈ ਕਰੇ ਗੁਆਉ। ਇੱਲਤ ਕਾ ਨਾਉ ਚੌਧਰੀ, ਕੂੜੀ ਕੂਰੇ ਥਾਉ। ਨਾਨਕ ਗੁਰਮੁਖ ਜਾਣੀਐ, ਕਾਲ ਕਾ ਏਹ ਨਿਆਉ। ਮਹੱਲਾ ਪਹਿਲਾ। ਹਰਣਾ ਬਾਜਾਂ ਤੈ ਸਿਕਦਾਰਾਂ, ਇਨਾ ਪੜਿਆ ਨਾਉ। ਫਾਂਦੀ ਲੱਗੀ ਜਾਤ ਫਹਾਇਨ, ਅੱਗੇ ਨਾਹੀ ਥਾਉ। ਸੋ ਪੜਿਆ ਸੋ ਪੰਡਿਤ ਬੀਨਾ, ਜਿਨੀ ਕਮਾਣਾ ਨਾਉ। ਪਹਿਲੋਂ ਦੇ ਜੜ ਅੰਦਰ ਜੰਮੈ, ਤਾਂ ਉੱਪਰ ਹੋਵੈ ਛਾਉ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਚਾਕਰ ਨਹੰਦਾ ਪਾਇਨ ਘਾਓ, ਰਤ ਪਿਤ ਕੁੱਤੇ ਹੋ ਚਟ ਜਾਹੋ। ਜਿੱਥੈ ਜੀਆਂ ਹੋਸੀ ਸਾਰ, ਨੱਕੀ ਵੱਢੀ ਲਾ ਇਤਬਾਰ। ਪੌੜੀ। ਆਪ ਉਪਾਏ ਮੇਦਨੀ, ਆਪੇ ਕਰਦਾ ਸਾਰ। ਪੈ ਬਿਨ ਭਰਮ ਨਾ ਕਟੀਐ, ਨਾਮ ਨ ਲੱਗੈ ਪਿਆਰ। ਸਤਿਗੁਰ ਤੇ ਭਉ ਊਪਜੈ, ਪਾਈਐ ਮੋਖ ਦੁਆਰ। ਭੈ ਤੇ ਸਹਿਜ ਪਾਈਐ, ਮਿਲ ਜੋਤੀ ਜੋਤ ਅਪਾਰ। ਭੈ ਤੇ ਭੈ ਜਲ ਲੰਘੀਐ, ਗੁਰਮਤੀ ਵਿਚਾਰ। ਭੈ ਤੇ ਨਿਰਭਉ ਪਾਈਐ, ਜਿਸ ਦਾ ਅੰਤ ਨ ਪਾਰਾਵਾਰ। ਮਨਮੁਖ ਭੈ ਕੀ ਸਾਰ ਨਾ ਜਾਣਨੀ, ਤ੍ਰਿਸ਼ਨਾ ਜਲ ਤੇ ਕਰਹਿ ਪੁਕਾਰ। ਨਾਨਕ ਨਾਮੈ ਹੀ ਤੇ ਸੁਖ ਪਾਇਆ, ਗੁਰਮਤੀ ਉਰ ਧਾਰ। ਸ਼ਲੋਕ ਮਹੱਲਾ ਪਹਿਲਾ। ਰੂਪੈ ਕਾਮੈ ਦੋਸਤੀ, ਭੁਖੈ ਸਾਧੈ ਗੰਢ। ਲੱਭੈ ਮਾਲੈ ਘੁਲ ਮਿਲ ਮਿਚਲ, ਉਂਘੈ ਸੌੜ ਪਲੰਘ। ਭੌਂਕੈ ਕੋਪ ਖੁਆਰ ਹੋਏ, ਫੱਕੜ ਪਿੱਟੇ ਅੰਧ। ਚੁੱਪੈ ਚੰਗਾ ਨਾਨਕਾ, ਵਿਣ ਨਾਵੈ ਮੁਹ ਗੰਧ। ਮਹੱਲਾ ਪਹਿਲਾ। ਰਾਜ ਮਾਲ ਰੂਪ ਜਾਤ ਜੋਬਨ ਪੰਜੇ ਠੱਗ, ਏਨੀ ਠੱਗੀ ਜਗ ਠੱਗਿਆ, ਕਿਨੈ ਨ ਰੱਖੀ ਲੱਜ। ਏਨਾ ਠੱਗਣ ਠੱਗ ਸੇ, ਜੇ ਗੁਰ ਕੀ ਪੈਰੀ ਪਾਹੇ। ਨਾਨਕ ਕਰਮਾ ਬਾਹਰੇ, ਹੋਰ ਕੇਤੇ ਮੁਠੇ ਜਾਹੇ। ਪੌੜੀ। ਪੜਿਆ ਲੇਖੇਦਾਰ ਲੇਖਾ ਮੰਗੀਐ, ਵਿਣ ਨਾਮੈ ਕੂੜਿਆਰ ਔਖਾ ਤੰਗੀਐ। ਔ ਕਟ ਰੁੱਧੇ ਰਾਹ ਗਲੀਆਂ ਰੋਕੀਆਂ, ਸੱਚਾ ਵੇ ਪਰਵਾਹ ਸ਼ਬਦ ਸੰਤੋਖੀਆਂ। ਗਹਿਰ ਗੰਭੀਰ ਅਥਾਹ ਹਾਥ ਨਾ ਲੱਭਈ, ਮੁਹਿ ਮੁਹ ਚੋਟਾਂ ਖਾ। ਵਿਣ ਗੁਰ ਕੋਇ ਨਾ ਛੁਟਸੀ, ਪਤ ਸੇਤੀ ਕਰ ਜਾ ਨਾਮ ਵਖਾਣੀਐ। ਹੁਕਮੀ ਸਾਹ ਗਿਰਾਹ ਦੇਂਦਾ ਜਾਣੀਐ। ਸ਼ਲੋਕ ਮਹੱਲਾ ਪਹਿਲਾ। ਪੌਣੇ ਪਾਣੀ ਅਗਨੀ ਜੀਉ, ਤਿਨ ਕਿਆ ਖੁਸ਼ੀਆਂ ਕਿਆ ਪੀੜ। ਧਰਤੀ ਪਾਤਾਲੀ ਆਕਾਸ਼ੀ, ਇਕ ਦਰ ਰਹਿਣ ਵਜ਼ੀਰ। ਇਕ ਨਾ ਵੱਡੀ ਆਰਜਾ, ਇਕ ਮਰ ਹੋਹਿ ਜਹੀਰ। ਇਕ ਦੇ ਖਾਹਿਨ ਖੁੱਟੈ ਨਾਹੀ, ਇਕ ਸਦਾ ਫਿਰਹਿ ਫਕੀਰ। ਹੁਕਮੀ ਸਾਜੇ ਹੁਕਮੀ ਢਾਹੇ, ਏਕ ਚਸੇ ਮਹਿ ਲੱਖ। ਸਭ ਕੋ ਨੱਥੈ ਨੱਥਿਆ, ਬਖਸ਼ੇ ਤੋੜੇ ਨੱਥ। ਵਰਨਾ ਚਿਹਨਾ ਬਾਹਰਾ, ਲੇਖੇ ਬਾਝ ਅਲਖ। ਕਿਉ ਕਥੀਐ ਕਿਉ ਆਖੀਐ, ਜਾਪੈ ਸੱਚੋ ਸੱਚ। ਕਰਣਾ ਕਥਨਾ ਕਾਰ ਸਭ, ਨਾਨਕ ਆਪ ਅਕਥ। ਅਕਥ ਕੀ ਕਥਾ ਸੁਣੇ, ਰਿੱਧ ਬੁੱਧ ਸਿੱਧ ਗਿਆਨ ਸਦਾ ਸੁਖ ਹੋਏ। ਮਹੱਲਾ ਪਹਿਲਾ। ਅਜਰ ਜਰੈ ਤਾਨੋ ਕੁਲ ਬੰਧ, ਪੂਜੈ ਪ੍ਰਾਨ ਹੋਵੈ ਥਿਰ ਕੰਧ। ਕਹਾਂ ਤੇ ਆਇਆ ਕਹਾਂ ਇਹ ਜਾਣ, ਜੀਵਤ ਮਰਤ ਰਹੈ ਪਰਵਾਣ। ਹੁਕਮੈ ਬੂਝੈ ਤਤ ਪਛਾਣੈ, ਇਹ ਪ੍ਰਸਾਦ ਗੁਰੂ ਤੇ ਜਾਣੈ। ਹੁੰਦਾ ਫੜੀਅਗ ਨਾਨਕ ਜਾਣ, ਨਾ ਹਉ ਨਾ ਮੈਂ ਜੂਨੀ ਪਾਣ। ਪੌੜੀ। ਪੜੀਐ ਨਾਮ ਸਾਲਾਹ ਹੋਰ ਬੁੱਧੀ ਮਿਥਿਆ, ਬਿਨ ਸੱਚੇ ਵਾਪਾਰ ਜਨਮ ਬਿਰਥਿਆ। ਅੰਤ ਨਾ ਪਾਰਾਵਾਰ ਨਾ ਕਿਨਹੀ ਪਾਇਆ, ਸਭ ਜਗ ਗਰਭ ਗੁਬਾਰ ਤਿਨ ਸੱਚ ਨਾ ਭਾਇਆ। ਚੱਲੇ ਨਾਮ ਵਿਸਾਰ ਤਾਵਣ ਤੱਤਿਆ, ਬਲਦੀ ਅੰਦਰ ਤੇਲ ਦੁਬਿਧਾ ਘੱਤਿਆ। ਆਇਆ ਉੱਠੀ ਖੇਲ ਫਿਰੈ ਉਵਤਿਆ, ਨਾਨਕ ਸੱਚੈ ਮੇਲ ਸੱਚੈ ਰਤਿਆ। ਸ਼ਲੋਕ ਮਹੱਲਾ ਪਹਿਲਾ। ਪਹਿਲਾ ਮਾਸਹੁ ਨਿੰਮਿਆ ਮਾਸੈ ਅੰਦਰ ਵਾਸ, ਜੀਉ ਪਾਏ ਮਾਸ ਮੁਹ ਮਿਲਿਆ ਹੱਡ ਚਮ ਤਨ ਮਾਸ। ਮਾਸਹੁ ਬਾਹਰ ਕੱਢਿਆ ਮੰਮਾ ਮਾਸ ਗਿਰਾਸ, ਮੂੰਹ ਮਾਸੈ ਕਾ ਜੀਭ ਮਾਸੈ ਕੀ, ਮਾਸੈ ਅੰਦਰ ਸਾਸ। ਵੱਡਾ ਹੋਆ ਵੀ ਆਹਿਆ ਘਰ ਲੈ ਆਇਆ ਮਾਸ, ਮਾਸਹੁ ਹੀ ਮਾਸ ਊਪਜੈ ਮਾਸਹੁ ਸਭੋ ਸਾਕ। ਸਤਿਗੁਰ ਮਿਲਿਐ ਹੁਕਮ ਬੁੱਝੀਐ ਤਾਂ ਕੋ ਆਵੈ ਰਾਸ, ਆਪ ਛੁੱਟੇ ਨਾ ਛੂਟੀਐ ਨਾਨਕ ਬਚਨ ਬਿਨਾਸ। ਮਹੱਲਾ ਪਹਿਲਾ। ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ। ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮਹਿ ਪਾਪ ਸਮਾਣੇ। ਗੈਂਡਾ ਮਾਰ ਹੋਮ ਜਗ ਕੀਏ, ਦੇਵਤਿਆਂ ਕੀ ਬਾਣੇ। ਮਾਸ ਛੋੜ ਬੈਸ ਨਕ ਪਕੜਹਿ, ਰਾਤੀ ਮਾਂਸ ਖਾਣੇ। ਫੜ ਕਰ ਲੋਕਾਂ ਨੂੰ ਦਿਖਲਾਵੈਂ, ਗਿਆਨ ਧਿਆਨ ਨਹੀਂ ਸੂਝੈ। ਨਾਨਕ ਅੰਧੇ ਸਿਉ ਕਿਆ ਕਹੀਐ, ਕਹੈ ਨਾ ਕਹਿਆ ਬੂਝੈ। ਅੰਧਾ ਸੋਏ ਜੇ ਅੰਧ ਕਮਾਵੈ, ਤਿਸ ਹਿਰਦੈ ਸੇ ਲੋਚਨ ਨਾਹੀ। ਮਾਤ ਪਿਤਾ ਕੀ ਰਕਤ ਨਿਪੰਨੇ, ਮੱਛੀ ਮਾਸ ਨਾ ਖਾਹੀ। ਇਸਤਰੀ ਪੁਰਖੈ ਜਾਂ ਨਿਸ ਮੇਲਾ, ਉਥੈ ਮੰਧ ਕਮਾਹੀ। ਮਾਸਹੁ ਨਿੰਮੇ ਮਾਸਹੁ ਜੰਮੇ, ਹਮ ਮਾਸੈ ਕੇ ਭਾਂਡੇ। ਗਿਆਨ ਧਿਆਨ ਕਛ ਸੂਝੈ ਨਾਹੀ, ਚਤੁਰ ਕਹਾਵੈ ਪਾਂਡੇ। ਬਾਹਰ ਕਾ ਮਾਸ ਮੰਦਾ ਸੁਆਮੀ, ਘਰ ਕਾ ਮਾਸ ਚੰਗੇਰਾ। ਜੀ ਜੰਤ ਸਭ ਮਾਸੋਂ ਹੋਏ, ਜੀ ਲਿਆ ਵਾਸੇਰਾ। ਅਭਖ ਭਖ ਹੈ ਭਖ ਤਜ ਛੋਡਹਿ, ਅੰਧ ਗੁਰੂ ਜਿਨ ਕੇਰਾ। ਮਾਸਹੁ ਨਿੰਮੇ ਮਾਸਹੁ ਜੰਮੇ, ਹਮ ਮਾਸੈ ਕੇ ਭਾਂਡੇ। ਗਿਆਨ ਧਿਆਨ ਕਛ ਸੂਝੈ ਨਾਹੀ, ਚਤੁਰ ਕਹਾਵੈ ਪਾਂਡੇ। ਮਾਸ ਪੁਰਾਣੀ ਮਾਸ ਕਤੇਬੀ, ਕਿਹੋ ਜੁਗ ਮਾਸ ਕਮਾਣਾ। ਜੱਜ ਕਾਜ ਵੀ ਆਹ ਸੁਹਾਵੈ, ਉਥੈ ਮਾਸ ਸਮਾਣਾ। ਇਸਤਰੀ ਪੁਰਖ ਨਿਪਜੈ ਮਾਸੋਂ, ਪਾਤਸ਼ਾਹ ਸੁਲਤਾਨਾ। ਜੇ ਓਏ ਦਿਸਹਿ ਨਰਕ ਜਾਂਦੇ, ਤਾਂ ਉਨ ਕਾ ਦਾਨ ਨਾ ਲੈਣਾ। ਦੇਂਦਾ ਨਰਕ ਸੁਰਗ ਲੈਂਦੇ, ਦੇਖੋ ਇਹ ਧਿੰਗਾਣਾ। ਆਪ ਨਾ ਬੂਝੈ ਲੋਕ ਬੁਝਾਏ, ਪਾਂਡੇ ਖਰਾ ਸਿਆਣਾ। ਪਾਂਡੇ ਤੂੰ ਜਾਣੈ ਹੀ ਨਾਹੀ, ਕਿੱਥੋਂ ਮਾਸ ਉਪੰਨਾ। ਤੋਇਹੁ ਅੰਨ ਕਮਾਦ ਕਪਾਹਾਂ, ਤੋਇਹੁ ਤ੍ਰਿਭਵਨ ਗੰਨਾ। ਤੋਆ ਆਖੈ ਹਉ ਬਹੁ ਬਿਧ ਹੱਛਾ, ਤੋਐ ਬਹੁਤ ਵਿਕਾਰਾ। ਏਤੇ ਰਸ ਛੋੜ ਹੋਵੈ ਸੰਨਿਆਸੀ, ਨਾਨਕ ਕਹੈ ਵਿਚਾਰਾ। ਪੌੜੀ। ਹਉ ਕਿਆ ਆਖਾਂ ਇਕ ਜੀਵ, ਤੇਰਾ ਅੰਤ ਨ ਕਿਨਹੀ ਪਾਇਆ। ਸੱਚਾ ਸ਼ਬਦ ਵਿਚਾਰ, ਸੇ ਤੁਝ ਹੀ ਮਾਹਿ ਸਮਾਇਆ। ਇਕ ਭਗਵਾ ਵੇਸ ਕਰ ਭਰਮ ਦੇ, ਬਿਨ ਸਤਿਗੁਰ ਕਿਨੈ ਨਾ ਪਾਇਆ। ਦੇਸ਼ ਦਿਸ਼ੰਤਰ ਭਵ ਥਕੇ, ਤੁਧ ਅੰਦਰ ਆਪ ਲੁਕਾਇਆ। ਗੁਰ ਕਾ ਸ਼ਬਦ ਰਤਨ ਹੈ, ਕਰ ਚਾਨਣ ਆਪ ਦਿਖਾਇਆ। ਆਪਣਾ ਆਪ ਪਛਾਣਿਆ, ਗੁਰਮਤੀ ਸੱਚ ਸਮਾਇਆ। ਆਵਾ ਗੌਣ ਬਜ਼ਾਰੀਆ, ਬਾਜ਼ਾਰ ਜਿਨੀ ਰਚਾਇਆ। ਇਕ ਥਿਰ ਸੱਚਾ ਸਾਲਾਹਣਾ, ਜਿਨ ਮਨ ਸੱਚਾ ਪਾਇਆ। ਸ਼ਲੋਕ ਮਹੱਲਾ ਪਹਿਲਾ। ਨਾਨਕ ਮਾਇਆ ਕਰਮ ਬਿਰਖ, ਫਲ ਅੰਮ੍ਰਿਤ ਫਲ ਵਿਸ। ਸਭ ਕਾਰਨ ਕਰਤਾ ਕਰੇ, ਜਿਸ ਖਵਾਲੇ ਤਿਸ। ਮਹੱਲਾ ਦੂਜਾ। ਨਾਨਕ ਦੁਨੀਆ ਕੀਆਂ ਵਡਿਆਈਆਂ, ਅੱਗੀ ਸੇਤੀ ਜਾਲ। ਏਨੀ ਜਲਈ ਨਾਮ ਵਿਸਾਰਿਆ, ਇਕ ਨਾ ਚੱਲਿਆ ਨਾਲ। ਪੌੜੀ। ਸਿਰ ਸਿਰ ਹੋਏ ਨਿਬੇੜ ਹੁਕਮ ਚਲਾਇਆ, ਤੇਰੇ ਹੱਥ ਨਿਬੇੜ ਤੂੰ ਹੈ ਮਨ ਭਾਇਆ। ਕਾਲ ਚਲਾਏ ਬੰਨ ਕੋਇ ਨਾ ਰਖਸੀ, ਜਰ ਜਰਵਾਣਾ ਕੰਨ ਚੜਿਆ ਨਚਸੀ। ਸਤਿਗੁਰ ਬੋਹਿਥ ਬੇੜ ਸੱਚਾ ਰਖਸੀ। ਅਗਨ ਭਖੈ ਪੜਹਾੜ ਅਨ ਦਿਨ ਭਖਸੀ। ਫਾਥਾ ਚੁਗੈ ਚੋਗ ਹੁਕਮੀ ਛੁਟਸੀ। ਕਰਤਾ ਕਰੇ ਸੋ ਹੋਗ ਕੂੜ ਨਿਖੁਟਸੀ। ਸ਼ਲੋਕ ਮਹੱਲਾ ਪਹਿਲਾ। ਘਰ ਮਹਿ ਘਰ ਦੇਖਾਏ ਦੇ, ਸੋ ਸਤਿਗੁਰ ਪੁਰਖ ਸੁਜਾਨ। ਪੰਚ ਸ਼ਬਦ ਧੁਨ ਘਰ ਧੁਨ, ਤਹ ਬਾਜੈ ਸ਼ਬਦ ਨੀਸਾਨ। ਦੀਪ ਲੋ ਪਾਤਾਲ ਤਹਿ, ਖੰਡ ਮੰਡਲ ਹੈਰਾਨ। ਤਾਰ ਕੋਰ ਬਾਜੰਤਰ ਤਹੈ, ਸਾਚ ਤਖਤ ਸੁਲਤਾਨ। ਸੁਖਮਨ ਕੈ ਕਰ ਰਾਗ ਸੁਨ, ਸੁਨ ਮੰਡਲ ਲਿਵ ਲਾਇ। ਅਕਥ ਕਥਾ ਵਿਚਾਰੀਐ, ਮਨਸਾ ਮਨਹਿ ਸਮਾਇ। ਉਲਟ ਕਮਲ ਅੰਮ੍ਰਿਤ ਭਰਿਆ, ਇਹ ਮਨ ਕਤਹੁ ਨ ਜਾਇ। ਅਜਪਾ ਜਾਪ ਨਾ ਵਿਸਰੈ, ਆਦ ਜੁਗਾਦ ਸਮਾਏ। ਸਭ ਸਖੀਆਂ ਪੰਚੇ ਮਿਲੇ, ਗੁਰਮੁਖ ਨਿਜ ਘਰ ਵਾਸ। ਸ਼ਬਦ ਖੋਜ ਇਹ ਘਰ ਲਹੈ, ਨਾਨਕ ਤਾ ਕਾ ਦਾਸ। ਮਹੱਲਾ ਪਹਿਲਾ। ਚਿਲ ਮਿਲ ਬਿਸਿਆਰ ਦੁਨੀਆ ਫਾਨੀ, ਕਾਲੂਬ ਅਕਲ ਮਨ ਗੋਰ ਨ ਮਾਨੀ। ਮਨ ਕਮੀਨ ਕਮ ਤਰੀਨ, ਤੂੰ ਦਰਿਆਉ ਖੁਦਾਇਆ। ਏਕ ਚੀਜ਼ ਮੁਝੈ ਦੇ, ਅਵਰ ਜ਼ਹਿਰ ਚੀਜ਼ ਨਾ ਭਾਇਆ। ਪੁਰਾਬ ਖਾਨ ਕੂਜੈ, ਹਿਕਮਤ ਖੁਦਾਇਆ। ਮਨ ਤੁਆ ਨਾ ਤੂੰ ਕੁਦਰਤੀ ਆਇਆ। ਸਗ ਨਾਨਕ ਦੀਬਾਨ ਮਸਤਾਨਾ, ਨਿਤ ਚੜੈ ਸਵਾਇਆ। ਆਤਿਸ਼ ਦੁਨੀਆ ਖੁਨਕ ਨਾਮ ਖੁਦਾਇਆ। ਪੌੜੀ ਨਵੀਂ ਮਹੱਲਾ ਪੰਜਵਾਂ। ਸਭੋ ਵਰਤੈ ਚਲਤ ਚਲਤ ਵਖਾਣਿਆ। ਪਾਰ ਬ੍ਰਹਮ ਪਰਮੇਸ਼ਰ ਗੁਰਮੁਖ ਜਾਣਿਆ। ਲੱਥੇ ਸਭ ਵਿਕਾਰ ਸ਼ਬਦ ਨੀਸਾਣਿਆ। ਸਾਧੂ ਸੰਗ ਉਧਾਰ ਭਏ ਨਿਕਾਣਿਆ। ਸਿਮਰ ਸਿਮਰ ਦਾਤਾਰ ਸਭ ਰੰਗ ਮਾਣਿਆ। ਪ੍ਰਗਟ ਭਇਆ ਸੰਸਾਰ ਮਿਹਰ ਛਾਵਾਣਿਆ। ਆਪੇ ਬਖਸ਼ ਮਿਲਾਏ ਸਦ ਕੁਰਬਾਣਿਆ। ਨਾਨਕ ਲੈ ਮਿਲਾਏ ਖਸਮੈ ਭਾਣਿਆ। ਸ਼ਲੋਕ ਮਹੱਲਾ ਪਹਿਲਾ। ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ। ਧੰਨ ਲੇਖਾਰੀ ਨਾਨਕਾ, ਜਿਨ ਨਾਮ ਲਿਖਾਇਆ ਸੱਚ। ਮਹੱਲਾ ਪਹਿਲਾ। ਆਪੇ ਪੱਟੀ ਕਲਮ ਆਪ, ਉੱਪਰ ਲੇਖ ਪੇ ਤੂੰ। ਏਕੋ ਕਹੀਐ ਨਾਨਕਾ, ਦੂਜਾ ਕਾਹੇ ਕੂ। ਪੌੜੀ। ਤੂੰ ਆਪੇ ਆਪ ਵਰਤਦਾ, ਆਪ ਬਣਤ ਬਣਾਈ, ਤੁਧ ਬਿਨ ਦੂਜਾ ਕੋ ਨਹੀਂ, ਤੂੰ ਰਹਿਆ ਸਮਾਈ। ਤੇਰੀ ਗਤ ਮਿਤ ਤੂੰ ਹੈ ਜਾਣਦਾ, ਤੁਧ ਕੀਮਤ ਪਾਈ। ਤੂੰ ਅਲਖ ਅਗੋਚਰ ਅਗੰਮ ਹੈ, ਗੁਰਮਤਿ ਦਿਖਾਈ। ਅੰਤਰ ਅਗਿਆਨ ਦੁਖ ਭਰਮ ਹੈ, ਗੁਰ ਗਿਆਨ ਗਵਾਈ। ਜਿਸ ਕਿਰਪਾ ਕਰਹਿ ਤਿਸ ਮੇਲ ਲਹਿ, ਸੋ ਨਾਮ ਧਿਆਈ। ਤੂੰ ਕਰਤਾ ਪੁਰਖ ਅਗੰਮ ਹੈ, ਰਵਿਆ ਸਭ ਠਾਈ। ਜਿਤ ਤੂੰ ਲਾਹੇ ਸੱਚਿਆ, ਤਿਤ ਕੋ ਲੱਗੈ, ਨਾਨਕ ਗੁਣ ਗਾਈ। ਸ਼ੁੱਧ। ਰਾਗ ਮਲ੍ਹਾਰ। ਬਾਣੀ ਭਗਤ ਨਾਮਦੇਵ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇਵੀ ਲੈ ਗੋਪਾਲ ਰਾਏ ਅਕੁਲ ਨਿਰੰਜਨ, ਭਗਤ ਦਾਨ ਦੀਜੈ ਜਾਚਹਿ ਸੰਤ ਜਨ। ਰਹਾਉ। ਜਾਂਚੈ ਘਰ ਦਿਗ ਦਿਸੈ ਸਰਾਇ ਚਾ ਬੈਕੁੰਠ ਭਵਨ ਚਿਤਰਸਾਲਾ, ਸਪਤ ਲੋਕ ਸਾਮਾਨ ਪੂਰੀਅਲੇ। ਜਾਂਚੈ ਘਰ ਲక్ష్ਮੀ ਕੁਆਰੀ ਚੰਦ ਸੂਰਜ ਦੀਵੜੇ, ਕੌਤਕ ਕਾਲ ਬਪੁੜਾ ਕੋਟਵਾਲ ਸੋ ਕਰਾ ਸ੍ਰੀ, ਸੋ ਐਸਾ ਰਾਜਾ ਸ੍ਰੀ ਨਰਹਰੀ। ਜਾਂਚੈ ਘਰ ਕੁਲਾਲ ਬ੍ਰਹਮਾ ਚਤਰਮੁਖ ਡਾਂਵੜਾ, ਜਿਨ ਵਿਸ਼ਵ ਸੰਸਾਰ ਰਾਚੀਲੇ। ਜਾਂ ਕੈ ਘਰ ਈਸ਼ਰ ਬਾਵਲਾ, ਜਗਤ ਗੁਰੂ ਤਤ ਸਾਰਖਾ ਗਿਆਨ ਭਾਖੀਲੇ। ਪਾਪ ਪੁੰਨ ਜਾਂਚੈ ਡਾਂਗੀਆ ਦੁਆਰੈ, ਚਿੱਤਰ ਗੁਪਤ ਲੇਖੀਆ, ਧਰਮ ਰਾਏ ਪਰੁਲੀ ਪ੍ਰਤਹਾਰ, ਸੋ ਐਸਾ ਰਾਜਾ ਸ੍ਰੀ ਗੋਪਾਲ। ਜਾਂਚੈ ਘਰ ਗਣ ਗੰਧਰਬ ਰਿਖੀ ਬਪੁੜੇ, ਢਾਡੀਆਂ ਗਾਵੰਤ ਆਛੈ, ਸਰਬ ਸ਼ਾਸਤਰ ਬਹੁ ਰੂਪੀਆ, ਅਨ ਗਰੁਆ ਆਖਾੜਾ। ਮੰਡਲੀਕ ਬੋਲ ਬੋਲਹਿ ਕਾਸ਼ੇ, ਚੌਰ ਢੂਲ ਜਾਂਚੈ ਹੈ ਪਵਨ, ਚੇਰੀ ਸ਼ਕਤ ਜੀਤ ਲੈ ਭਵਨ। ਆਂਡ ਟੂਕ ਜਾਚੈ ਭਸਮਤੀ, ਸੋ ਐਸਾ ਰਾਜਾ ਤ੍ਰਿਭਵਨਪਤੀ। ਜਾਂਚੈ ਘਰ ਕੂਰਮਾ ਪਾਲ ਸਹੰਸਰ ਫਨੀ, ਬਾਸਕ ਸੇਜ ਵਾਲੂਆ, ਅਠਾਰਹ ਭਾਰ ਬਨਸਪਤੀ ਮਾਲਣੀ, ਛਿਨਵੈ ਕਰੋੜੀ ਮੇਘਮਾਲਾ ਪਾਣੀ ਹਾਰੀਆ। ਨਖ ਪ੍ਰਸੇਵ ਜਾਚੈ ਸੁਰਸਰੀ, ਸਪਤ ਸਮੁੰਦ ਜਾਂਚੈ ਘੜ ਥਲੀ, ਏਤੇ ਜੀ ਜਾਂਚੈ ਵਰਤਣੀ, ਸੋ ਐਸਾ ਰਾਜਾ ਤ੍ਰਿਭਵਨ ਧਣੀ। ਜਾਂਚੈ ਘਰ ਨਿਕਟ ਵਰਤੀ, ਅਰਜਨ ਧਰੂ ਪ੍ਰਹਿਲਾਦ, ਅੰਬਰੀਕ ਨਾਰਦ ਨੇਜੈ, ਸਿੱਧ ਬੁੱਧ ਗਣ ਗੰਧਰਬ ਬਾਨਵੈ ਹੇਲਾ। ਏਤੇ ਜੀ ਜਾਂਚੈ ਹੈ ਕਰੀ, ਸਰਬ ਵਿਆਪਕ ਅੰਤਰ ਹਰੀ। ਪ੍ਰਣਵੈ ਨਾਮ ਦਿਓ ਤਾਂ ਚੀਆਣ, ਸਗਲ ਭਗਤ ਜਾਚੈ ਨੀਸਾਨ। ਮਲਹਾਰ। ਮੋਕਉ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ। ਰਹਾਉ। ਆਲਾਵੰਤੇ ਇਹ ਪ੍ਰਮ ਜੋ ਹੈ, ਮੁਝ ਉਪਰ ਸਭ ਕੋ ਪਿਲਾ। ਸੂਦ ਸੂਦ ਕਰ ਮਾਰ ਉਠਾਇਓ, ਕਹਾਂ ਕਰੋ ਬਾਪ ਬੀਠੁਲਾ। ਮੂਏ ਹੁਏ ਜੋ ਮੁਕਤ ਦੇ ਹੋਗੇ, ਮੁਕਤ ਨਾ ਜਾਣੈ ਕੋਇਲਾ। ਏ ਪੰਡਿਆ ਮੋ ਕਉ ਢੇਟ ਕਹਿਤ, ਤੇਰੀ ਪੈਜ ਪਿਛੌਂਡੀ ਹੋਏਲਾ। ਤੂੰ ਜੋ ਦਇਆਲ ਕਿਰਪਾਲ ਕਹੀਅਤ ਹੈ, ਅਤਭੁਜ ਭਇਓ ਅਪਾਰਲਾ। ਫੇਰ ਦੀਆ ਦੇਹੁਰਾ ਨਾਮੇ ਕੋ, ਪੰਡੀਅਨ ਕੋ ਪਿਛਵਾਰਲਾ। ਮਲਹਾਰ। ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰ। ਰਹਾਉ। ਸੁਰਸਰੀ ਸਲਲ ਕ੍ਰਿਤ ਬਾਰਨੀ ਰੇ, ਸੰਤ ਜਨ ਕਰਤ ਨਹੀਂ ਪਾਨੰ। ਸੁਰਾ ਅਪਵਿੱਤਰ ਨਤ ਅਵਰ ਜਲ ਰੇ, ਸੁਰਸਰੀ ਮਿਲਤ ਨਹੀਂ ਹੋਏ ਆਨੰ। ਤਰ ਤਾਰ ਅਪਵਿੱਤਰ ਕਰ ਮਾਨੀਐ ਰੇ, ਜੈਸੇ ਕਾਗਰਾ ਕਰਤ ਵਿਚਾਰੰ। ਭਗਤ ਭਾਗਵਤ ਲਿਖੀਐ ਤਿਹ ਉਪਰੇ, ਪੂਜੀਐ ਕਰ ਨਮਸਕਾਰੰ। ਮੇਰੀ ਜਾਤ ਪੁਟ ਬਾਂਢਲਾ, ਢੋਰ ਟੋਵੰਤਾ ਨਿਤ ਹੈ ਬਾਨਾਰਸੀ ਆਸ ਪਾਸਾ। ਅਬ ਵਿਪਰ ਪ੍ਰਧਾਨ ਤਿਹ ਕਰਹਿ ਡੰਡੌਤ, ਤੇਰੇ ਨਾਮ ਸਰਣਾਏ ਰਵਿਦਾਸ ਦਾਸਾ। ਮਲਹਾਰ। ਹਰ ਜਪਤ ਤੇਉ ਜਨਾ ਪਦਮ ਕਵਲਾਸ ਪਤ, ਤਾਸ ਸਮ ਤੁਲ ਨਹੀਂ ਆਨ ਕੋ। ਏਕ ਹੀ ਏਕ ਅਨੇਕ ਹੋਏ ਬਿਸਥਰਿਓ, ਆਨ ਰੇ ਆਨ ਭਰਪੂਰ ਸੋ। ਰਹਾਉ। ਜਾ ਕੈ ਭਾਗਵਤ ਲੇਖੀਐ, ਅਵਰ ਨਹੀਂ ਪੇਖੀਐ, ਤਾਸ ਕੀ ਜਾਤ ਆਸ਼ੋਪ ਛੀਪਾ। ਵਿਆਸ ਮਹਿ ਲੇਖੀਐ, ਸਨਕ ਮਹਿ ਪੇਖੀਐ, ਨਾਮ ਕੀ ਨਾਮ ਨਾ ਸਪਤ ਦੀਪਾ।
ਜਾ ਕੈ ਈਦ ਬਕਰੀਦ ਕੁਲ ਗੌਰੇ ਬਦ ਕਰਹਿ, ਮਾਨੀਅਹਿ ਸ਼ੇਖ ਸ਼ਹੀਦ ਪੀਰਾ। ਜਾ ਕੈ ਬਾਪ ਵੈਸੀ ਕਰੀ, ਪੂਤ ਐਸੀ ਸਰੀ, ਤਿਹੂੰ ਰੇ ਲੋਕ ਪ੍ਰਸਿੱਧ ਕਬੀਰਾ। ਜਾ ਕੇ ਕੁਟੰਬ ਕੇ ਢੇਡ ਸਭ ਢੋਰ ਢੋਵੰਤ ਫਿਰਹਿ, ਅਜਹੁ ਬਨਾਰਸੀ ਆਸ ਪਾਸਾ। ਆਚਾਰ ਸਹਿਤ ਵਿਪਰ ਕਰਹਿ ਡੰਡੌਤ, ਤਿਨ ਤਨੈ ਰਵਿਦਾਸ ਦਾਸਾਨ ਦਾਸਾ। ਮਲਹਾਰ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਿਲਤ ਪਿਆਰੋ ਪ੍ਰਾਨ ਨਾਥ ਕਵਨ ਭਗਤ ਤੇ, ਸਾਧ ਸੰਗਤ ਪਾਈ ਪਰਮ ਗਤੇ। ਰਹਾਉ। ਮੈਲੇ ਕੱਪਰੇ ਕਹਾਂ ਲਉ ਧੋਵੋ, ਆਵੈਗੀ ਨੀਂਦ ਕਹਾਂ ਲਗ ਸੋਵੋ। ਜੋਈ ਜੋਈ ਜੋਰਿਓ, ਸੋਈ ਸੋਈ ਫਾਟਿਓ, ਝੂਠੈ ਬਣਜ ਉਠ ਹੀ ਗਈ ਹਾਟਿਓ। ਕਹੋ ਰਵਿਦਾਸ ਭਇਓ ਜਬ ਲੇਖੋ, ਜੋਈ ਜੋਈ ਕੀਨੋ, ਸੋਈ ਸੋਈ ਦੇਖਿਓ।